ਆਪਣੇ ਵਿਆਹਾਂ ਤੇ ਕਿੰਨੇ ਕਿੰਨੇ ਪੈਸੇ ਲੱਗਦੇ ਆ ਔਰ ਆਪਾਂ ਕਰਜ਼ੇ ਲੈਨੇ ਆ ਨਾ, ਦੱਸੋ ਤੀਹ ਲੱਖ
ਬਹੁਤ ਲੱਗਦੇ ਆ ਜੀ।
ਡੇਢ ਦੋ ਕਿੱਲੇ ਨਵੇੜ ਉਹਨੇ ਇੱਕ ਦਿਨ ਚ ਜੀ।
ਨਵੇੜ ਆਉਣੇ ਆ ਨਾ। ਹੁਣ ਉਹੀ ਉਹੀ ਉਹ ਮੈਰਿਜ ਪੈਲੇਸ ਹੁੰਦਾ ਹੈ। ਉਹ ਯਾਰ ਅਸੀਂ ਆਨੇ ਆ, ਤੁਸੀਂ ਮੁੰਡੇ ਕੁੜੀ ਨੂੰ ਦੇ ਦਿਓ ਉਹ ਪੈਸਾ, ਆ ਲੱਖੇ ਦੇ ਵਿਆਹ ਵਾਲਾ ਸਿਸਟਮ ਚਲਾਓ। ਸੱਚੀ ਮੈਂ ਦੱਸਦਾ ਇਹਨੇ ਕਿਵੇਂ ਕੀਤਾ ਸੀ, ਹੋਰ ਤੁਸੀਂ ਹੈਰਾਨ ਹੋਵੋਗੇ। ਇਹਨੂੰ ਜਿੰਨਾ ਇਹਨੇ ਖਰਚਾ ਕੀਤਾ ਨਾ, ਉਦੋਂ ਜ਼ਿਆਦਾ ਸਲਾਮੀ ਹੋ ਗਈ, ਸ਼ਗਨ ਹੋ ਗਏ ਉਦੋਂ ਜ਼ਿਆਦੇ। ਕਿਵੇਂ? ਇਹ ਆਂਦਾ ਭਾਈ ਆਹ ਪਏ ਪਕੌੜੇ, ਉੱਤੋਂ ਮੀਂਹ ਪੈ ਗਿਆ ਸੁੱਕੀ ਜਾਂਦੀ, ਉਹ ਵੀ ਗਿੱਲੇ ਹੋ ਗਏ। ਇੱਕ ਪਕੌੜੇ ਸੀ, ਹੋਰ ਕੀ ਸੀ?
ਇਹ ਗੁਲਾਬ ਜਾਮਣਾ ਤੇ
ਆ ਗੁਲਾਬ ਜਾਮੁਨ ਜਿਹੜੇ
ਇੱਕ ਗੁਲਾਬ ਜਾਮਣਾ ਤੇ
ਬਰਫੀ।
ਚਿੱਟੇ ਕਾਲੇ ਆਪਣੇ।
ਬਰਫੀ ਵਾਲਾ ਖਾਓ, ਸ਼ਗਨ ਦਿਓ ਤੇ ਜਾਓ, ਸਿੱਧੀ ਗੱਲ ਹੈ।
ਹੁਣ ਜੇ ਮੈਂ ਦਾਰੂਆਂ ਚਲਾ ਦਿੰਦਾ, ਮੀਟ ਚਲਾ ਦਿੰਦਾ, ਮੇਰਾ ਕੰਘਾ ਹੋ ਜਾਂਦਾ। ਉੱਨੀ ਮੈਂ ਮੈਂ ਸ਼ਾਇਦ ਭੁੱਲਦਾ ਨਾ ਹੋਵਾਂ, ਮੈਨੂੰ ਕਿਸੇ ਬੰਦੇ ਨੇ ਦੱਸਿਆ ਵੀ ਕੋਈ ਮੈਨੇਜਰ ਸੀਗਾ ਮਹਿੰਦਰਾ ਦਾ, ਉਹ ਕਹਿੰਦਾ ਬਾਈ ਉੱਨੀ ਕਰੋੜ ਪਤਾ ਨਹੀਂ ਪਤਾ ਨਹੀਂ ਜ਼ਿਆਦੇ ਅਠਾਰਾਂ ਬੁੱਕ ਨੇ, ਅਠਾਰਾਂ ਗੱਡੀਆਂ ਬਲੈਕ 'ਚ ਮਿਲ ਰਹੀਆਂ, ਮਿਲਦੀਆਂ ਨਹੀਂ।
ਦੱਸ।
ਵਿਆਹਾਂ ਤੇ ਅਸੀਂ ਬਾਈ ਵਾਧੂ ਖਰਚਾ ਚੱਕਤਾ।
ਗੱਡੀਆਂ ਦੇ ਵੱਧ
ਐਸ ਵੇਲੇ ਆ ਗਾਇਕਾਂ ਦਾ ਰੇਟ ਦਸ ਲੱਖ, ਬਾਰਾਂ ਲੱਖ, ਪੰਦਰਾਂ ਲੱਖ ਯਾਰ ਹੈਗਾ।
ਹੈਗਾ ਜੀ, ਹੈਗਾ ਹੈਗਾ ਜੀ, ਹੈਗਾ।
ਤੇ ਦੇਖੋ ਦੇਖ ਅਸੀਂ ਗਾਇਕ ਲਵਾਉਣੇ ਆ, ਦੋ ਢਾਈ ਘੰਟੇ ਦਸ ਲੱਖ ਰੁਪਇਆ ਲੈ ਕੇ ਗਾ ਕੇ ਚਾਰ ਗੀਤ ਹੋ ਜਾਂਦਾ। ਫਿਰ ਫਿਰ ਅਸੀਂ ਕੀ ਕਹਿੰਦੇ ਆ, ਵਿਆਹਾਂ ਤੇ ਖਰਚਾ ਕਰ ਲਿਆ।